ਪੰਜਾਬ ਅੱਜ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਵੱਧ ਪੈਕੇਜ ਦੀ ਮੰਗ ਕੀਤੀ ਸੀ ਹਾਲਾਂਕਿ 1600 ਕਰੋੜ ਦੇ ਪੈਕੇਜ ਦਾ ਐਲਾਨ ਕੀਤਾ ਗਿਆ ਤੇ ਹੁਣ ਆਮ ਆਦਮੀ ਪਾਰਟੀ ਅਤੇ ਭਾਜਪਾ ਦੇ ਵਿੱਚ ਕਲੇਸ਼ ਚੱਲ ਰਿਹਾ ਹੈ ਪਰੰਤੂ ਇਸ ਨੂੰ ਲੈ ਕੇ ਹੁਣ ਪਰਮਿੰਦਰ ਸਿੰਘ ਢੀਂਡਸਾ ਦਾ ਅਭਿਆਨ ਸਾ ਬਣਿਆ ਆ ਰਿਹਾ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਦੇ ਵੱਲੋਂ ਕਿਹਾ ਗਿਆ ਹੈ ਕਿ ਐਸਟੀ आरएफ ਜਿਹੜੀ ਕੇਸ ਨੂੰ ਲੈ ਕੇ ਕਿਹਾ ਗਿਆ ਕਿ ਤੁਸੀਂ ਪਹਿਲਾਂ ਉਸ ਦੀ ਵਰਤੋਂ ਕਰੋ ਤੇ ਫਿਰ ਪਹਿਲਾਂ ਉਹ ਫੰਡ ਜਿਹੜਾ ਕਿ ਵਰਤਿਆ ਜਾਵੇ ਹਾਲਾਂਕਿ ਉਸਨੇ ਉਹਨਾਂ ਨੇ ਜਿਹੜੇ ਕਿ ਜਾਣਕਾਰੀ ਦਿੱਤੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਇਹ ਕੀ ਹੈ ਤੇ ਜਿਸ ਤੋਂ ਬਾਅਦ ਕੱਲੀ-ਕੱਲੀ ਜਾਣਕਾਰੀ ਜਿਹੜੀ ਕਿ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਿਆ ਹੋਰ ਕੀ ਕੁਝ ਕਹਿਣਾ ਆਓ ਤੁਹਾਨੂੰ ਸੁਣਾਉਂਦੇ ਆ ਪ੍ਰਧਾਨ ਮੰਤਰੀ ਮੋਦੀ ਜੀ ਦੀ ਪੰਜਾਬ ਫੇਰੀ ਤੋਂ ਬਾਅਦ ਬੜੀਆਂ ਚਰਚਾਵਾਂ ਚੱਲ ਰਹੀਆਂ ਕਿ ਦੂਜੇ ਤੇ ਦੋਸ਼ ਲੱਗ ਰਹੇ ਨੇ ਕਿ ਪੈਸਾ ਘਟ ਹੈ ਤੇ ਦੂਜੇ ਪਾਸੇ ਕੇਂਦਰ ਸਰਕਾਰ ਤੇ ਬੀਜੇਪੀ ਦੇ ਨੁਮਾਇੰਦੇ ਕਹਦੇ ਵੀ 12000 ਕਰੋੜ ਰੁਪਏ ਪੰਜਾਬ ਸਰਕਾਰ ਕੋਲ ਐਸ ਡੀ ਆਰ ਐਫ ਦਾ ਪਿਆ ਹੈ ਉਹ ਖਰਚ ਕਿਉਂ ਨਹੀਂ ਕੀਤਾ ਜਾ ਰਿਹਾ ਤੇ ਇਸ ਬੰਦੇ ਕਈ ਪੱਤਰਕਾਰਾਂ ਵੱਲੋਂ ਕਈ ਲੋਕਾਂ ਵੱਲੋਂ ਮੈਨੂੰ ਵੀ ਇਹ ਪੁੱਛਿਆ ਗਿਆ ਵੀ ਤੁਸੀਂ ਇਹ ਹੈ ਕਿ ਐਸ ਡੀ ਆਰ ਐਫ ਇਹਦੇ ਬਾਰੇ ਸਾਨੂੰ ਜਿਹੜਾ ਚੰਨ ਪਾਓ ਸਪੈਸ਼ਲੀ ਮੈਂ ਦੱਸਣਾ ਚਾਹੁੰਦਾ ਵੀ ਇਹ ਜੋ ਐਸ ਡੀ ਆਰ ਐਫ ਹੈ ਇਹ ਨੂੰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਕਹਿੰਦੇ ਹੈ ਇਹ ਜੋ ਵਿੱਤ ਕਮਿਸ਼ਨ ਹੈ ਜਿਹੜਾ 5 ਸਾਲ ਤੋਂ ਬਾਅਦ ਬਣਦਾ ਹੁੰਦਾ ਹੈ ਜਿਹੜਾ ਸੂਬੇ ਤੇ ਕੇਂਦਰ ਸਰਕਾਰ ਦੇ ਵਿੱਚ ਐਜੂਕੇਸ਼ਨ ਕਰਦਾ ਹੈ ਕਿ ਕਿੰਨਾ-ਕਿੰਨਾ ਪੈਸਾ ਜਿਹੜਾ ਸੈਂਟਰਲ ਫੰਡਸ ਦਾ ਕੇਂਦਰ ਸਰਕਾਰ ਰੱਖੇਗੀ ਕਿੰਨਾ ਇਨਵੋਲਵ ਹੋਏਗਾ ਸੂਬਿਆਂ ਨੂੰ ਉਸੇ ਤਹਿਤ ਇਹਦੇ ਵਿੱਚ ਵੀ ਇੱਕ ਸਪੈਸ਼ਲ ਰਿਜ਼ਰਵ ਫੰਡ ਬਣਾਇਆ ਜਾਂਦਾ ਜਿਹਨੂੰ STRF ਕਹਿੰਦੇ ਆ ਇਹ ਸੂਬਿਆਂ ਦੇ ਵਿੱਚ ਜਮ੍ਹਾਂ ਕਰਾਇਆ ਜਾਂਦਾ ਤੇ ਜਦ ਵੀ ਕੋਈ ਆਪਦਾ ਆਵੇ ਜਾਂ ਕੋਈ ਐਸੀ ਘਟਨਾ ਬਿਦਸਤਰ ਹੋਵੇ ਤਾਂ ਉਦੋਂ ਇਮੀਡੀਏਟ ਰੀਲੀਫ ਵਾਸਤੇ ਪੈਸਾ ਖਰਚਾ ਜਾਂਦਾ ਤੇ ਇਹ ਜਿਹੜੀ ਕੇਂਦਰ ਸਰਕਾਰ ਵੱਲੋਂ ਤੇ ਜਿਹੜਾ ਹੈ ਮਾਪਦੰਡ ਕਮਿਸ਼ਨ ਵੱਲੋਂ ਇਹਦੇ ਵਾਸਤੇ ਹਰ ਜਿਹੜਾ ਹੈ ਮਾਪਦੰਡ ਰੱਖੇ ਗਏ ਨੇ ਹਰ ਕੰਮ ਦੇ ਵਾਸਤੇ ਤੇ ਮਾਪਦੰਡ ਸਾਰੇ ਦੇਸ਼ ਵਾਸਤੇ ਇੱਕੋ ਹੀ ਨੇ ਜੇ ਫਸਲ ਮਰਦੀ ਹੈ ਤਾਂ ਉਹਦਾ ਪੂਰੀ ਫਸਲ ਦਾ ਮੁਆਵਜ਼ਾ ਕਿੰਨਾ ਦੇਣਾ ਹੈ ਅੱਧੀ ਫਸਲ ਦਾ ਕਿੰਨਾ ਦੇਣਾ ਹੈ ਸੜਕਾਂ ਦੀ ਮੁਰੰਮਤ ਵਾਸਤੇ ਕਿੰਨਾ ਖਰਚਾ ਕਰਨਾ ਹੈ ਕੋਈ ਪਸ਼ੂ ਜਾਨਵਰ ਮਰਦੇ ਨੇ ਉਹਦਾ ਕੀ ਮੁਆਵza ਦੇਣਾ ਹੈ ਤੇ ਸੋ ਹੋਰ ਵੀ ਜਿਹੜਾ ਬਹੁਤ ਲੈਵਲ ਤੇ ਮਕਾਨ ਜੇ ਨੁਕਸਾਨ ਹੁੰਦੇ ਨੇ ਨੁਕਸਾਨ ਮਕਾਨ ਟਹਿ ਜਾਂਦੇ ਨੇ ਉਹਦਾ ਕੀ ਮੁਆਵza ਦੇਣਾ ਸਾਰਾ ਕੁਛ ਇਹਦੇ ਵਿੱਚ ਹੈ ਪਰ ਉਹਨਾਂ ਰਾਸ਼ੀ ਜਿਹੜੀ ਨਿਸ਼ਚਿਤ ਰਾਸ਼ੀ ਹੈ ਉਹੀ ਦਿੱਤੀ ਜਾ ਸਕਦੀ ਹੈ ਉਸ ਤੋਂ ਵੱਧ ਨਹੀਂ ਦਿੱਤੀ ਜਾ ਸਕਦੀ ਅਤੇ ਇੱਕ ਰੀਰਵਿੰਗ ਫੰਡ ਹੁੰਦਾ ਹੈ ਰੀਰਵਿੰਗ ਫੰਡ ਦਾ ਮਤਲਬ ਹੈ ਕਿ ਜਿੰਨਾ ਵੀ ਪੈਸਾ ਸੂਬਾ ਸਰਕਾਰ ਖਰਚੇਗੀ ਉਹਦੀ ਐਨਓਸੀ ਦੇਣ ਤੋਂ ਬਾਅਦ ਉਹਨੇ ਹੀ ਪੈਸਾ ਦੁਬਾਰੇ ਖਾਤੇ ਚਾੜੀ। ਮਤਲਬ ਇਹਦੀ ਕੋਈ ਲਿਮਟ ਨਹੀਂ ਹੁੰਦੀ ਜਿੰਨਾ ਨੁਕਸਾਨ ਹੋਇਆ ਹੈ ਉਹਨਾਂ ਸਰਕਾਰ ਜਿਹੜੀ ਹੈ ਸੂਬੇ ਦੀ ਖਰਚ ਸਕਦੀ ਹੈ। ਪਰ ਜੇ ਕੋਈ ਜਿਹੜੇ ਦਿੱਤੇ ਮਾਪਦੰਡ ਨੇ ਜਿੰਨਾ ਪੈਸਾ ਇੱਕ ਚੀਜ਼ ਤੇ ਖਰਚ ਸਕਦੇ ਉਹ ਜੇ ਸੂਬਾ ਸਰਕਾਰ ਨੂੰ ਵਾਧਾ ਦੇਣਾ ਚਾਹੁੰਦੀ ਹੈ ਤਾਂ ਆਪਦੇ ਫੰਡ ਚੋਂ ਸੂਬੇ ਦੇ ਫੰਡ ਚੋਂ ਵੱਖਰੇ ਤੌਰ ਤੇ ਉਹ ਅਲੋਕੇਟ ਕਰ ਸਕਦੀ। ਸਪੈਸ਼ਲੀ ਇਹ ਜਿਹੜਾ ਹੈ ਫੰਡ ਹੈ ਇਹ 2006 ਦੇ ਵਿੱਚ ਤਕਰੀਬਨ ਜਿਵੇਂ ਗਲਤ ਨਹੀਂ ਆਇਆ ਉਦੋਂ ਵਿੱਚ ਕਮਿਸ਼ਨ ਨੇ ਬਣਾਇਆ ਸੀ ਇਹ ਦੇਖਦੇ ਹੋਏ ਕਿ ਜਿਹੜੀਆਂ ਐਸੀਆਂ ਆਫਤਾਂ ਆਉਂਦੀਆਂ ਨੇ ਉਦੋਂ ਮੌਕੇ ਤੇ ਇਮੀਡੀਏਟ ਜਿਹੜਾ ਕੋਈ ਰੀਫਲੋਕਰ ਦੇਣ ਵਾਸਤੇ ਸੁਪੇ ਕੋਲ ਤੇ 스ਕਿੰਦਰ ਸਪੋਰ ਇਹ ਪੈਸਾ ਹੋਣਾ ਚਾਹੀਦਾ ਹੈ ਉਸ ਤਹਿਤ ਇਹ ਜਿਹੜਾ ਹੈ ਐਸਡੀਆਰਐਫ ਸਥਾਪਿਤ ਕੀਤਾ ਗਿਆ ਸੀ ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਇਹਦੀ ਜਲਦੀ ਤੋਂ ਜਲਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਇੱਕ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਨਾ ਕਿ ਜਿਹੜੇ ਮਾਪਦੰਡ ਨੇ ਬੜੇ ਪੁਰਾਣੇ ਬਣੇ ਹੋਏ ਨੇ ਮੁਆਵਜ਼ਾ ਬੜਾ ਘੱਟ ਹੈ ਪੂਰੀ ਫਸਲ ਬਾਰੇ ਦਾ ਮੇਰੇ ਸਾਹਮਣੇ ਗੱਲ ਕਰੀ ਮੈਂ ਗੱਲ ਨਹੀਂ ਤਾਂ 16000 ਰੁਪਿਆ ਜਿਹੜਾ ਮੁਆਵਜ਼ਾ ਜਿਹੜਾ ਰੱਖਿਆ ਗਿਆ ਜਿਹੜਾ ਨਾ ਮਾਤਰ ਹੈ ਇਹਦੇ ਨਾਲ ਤਾਂ ਕਿਸਾਨ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਤੇ ਨੁਕਸਾਨ ਦੀ ਪਰਪਰਤਾ ਕਿੱਥੋਂ ਹੋਏਗੀ ਸਪੈਸ਼ਲੀ ਇਹ ਦੁਬਾਰੇ ਰਿਵਾਈਜ਼ ਵੀ ਕੀਤੇ ਜਾਣ ਜਿਵੇਂ ਮਕਾਨ ਹੈ 1 ਲੱਖ ਰੁਪਏ ਚ ਕਿਹੜਾ ਮਕਾਨ ਬਣਦਾ ਹੈਗਾ ਨਵਾਂ ਸੋ ਉਹਦੇ ਵਾਸਤੇ ਵੀ ਰਿਵਾਈਜ਼ ਕੀਤਾ ਜਾਣਾ ਚਾਹੀਦਾ ਹੈ ਸੋ ਇੱਥੇ ਸੂਬਾ ਸਰਕਾਰ ਸਹੀ ਹੈਗੀ ਜਿਹੜੇ ਮਾਪਦੰਡ ਨੇ ਉਹ ਅੱਜ ਦੇ ਜੋ ਮੁਤਾਬਕ ਸਮੇਂ ਮੁਤਾਬਕ ਉਹਨਾਂ ਨੂੰ ਰਿਵਾਈਜ਼ ਕਰਨਾ ਚਾਹੀਦਾ ਹੈ ਪਰ ਇਹ ਵੀ ਹੈ ਨਾਲ ਵੀ ਸੂਬੇ ਨੇ ਵੀ ਆਪਦਾ ਹਿੱਸਾ ਪਾਉਣਾ ਹੁੰਦਾ ਹੈ ਤਕਰੀਬਨ 25% ਪੈਸਾ ਇਹਦੇ ਵਿੱਚ ਜੋ ਵੀ ਖਰਚਾ ਹੋਏਗਾ ਸੂਬਾ ਕਰੂਗੀ ਸੂਬੇ ਸਰਕਾਰ ਨੇ ਆਪਦੇ ਖਰਚ ਜਿਹੜਾ ਖਜਾਨੇ ਚੋਂ ਕਰਨਾ ਸੋ ਸੂਬਾ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਪੈਸੇ ਦੀ ਵਰਤੋਂ ਕਰਕੇ ਲੋਕਾਂ ਨੂੰ ਨੀਂਦ ਦੇਣੀ ਚਾਹੀਦੀ ਹੈ ਤੇ ਜਿਹੜਾ 1600 ਕਰੋੜ ਰੁਪਇਆ ਵੱਖਰੇ ਤੌਰ ਤੇ ਪ੍ਰਧਾਨ ਮੰਤਰੀ ਜਿੱਤਦਾ ਉਹ ਵੀ ਨਾ ਕਾਫੀ ਹੈ ਉਹਦੇ ਨਾਲ ਜਿਹੜਾ ਹੈ ਜਿੰਨਾ ਨੁਕਸਾਨ ਹੋਇਆ ਉਹਦੇ ਬਹੁਤ ਥੋੜੀ ਪਰਪਾਈ ਹੋ ਸਕਦੀ ਹੈ ਸਪੈਸ਼ਲੀ ਇਹ ਅੱਜ ਜਿਹੜਾ ਹੈ ਇਹ ਜੋ ਚਰਚਾਵਾਂ ਨਹੀਂ ਹੈ ਜੋ ਵੀ ਹੈ ਇਹ ਤੇ ਰੋਕ ਲਾ ਕੇ ਮੈਂ ਸਮਝਦਾ ਇਹ ਇੱਕ ਦੂਜੇ ਤੇ ਦੋਸ਼ਣ ਡਾਉਣ ਦੀ ਬਜਾਏ ਸੁਭਾ ਸਰਕਾਰ ਕੀ ਦੱਸ sacar ਦੋਨੇ ਰਾਕੇ ਇਸ ਬੜੀ ਔਖੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ